ਓਏ ਇੱਧਰ ਆਓ।
ਪ੍ਰਧਾਨ ਜੀ ਕਿੱਦਾਂ?
ਇਹਨਾਂ ਨੂੰ ਯੂਰੀਆ ਵੀ ਦੇਣੀ ਹੈ।
ਕਾਲਾ ਕਾਲਾ। ਅੱਛਾ ਜੀ। ਅੱਛਾ, ਸੋਂਦੀ ਭਾਜੀ ਕਿੱਦਾਂ?
ਸੋਨੂ ਬੱਲੇ ਕਿੱਦਾਂ? ਸੋਨੂ ਸੋਨੂ ਕੌਣ? ਸੁੱਖਾ ਸੁੱਖਾ ਮੁੰਡਾ।
ਸੁਰਿੰਦਰ ਸਿੰਘ ਸਾਨੂੰ ਅਜੀਤ ਸਿੰਘ। ਚਲੋ ਆਓ ਭਾਜੀ।
ਮਾੜੀ ਜਗ੍ਹਾ ਛੱਡ ਦੋ ਨਗਰ। ਤੋਤੀ ਤੋਤੀ।
ਤੂੰ ਲੈ ਲਈ ਆਪਣਾ ਹੈ, ਬਾਹਰ ਕਰ ਦੇ ਜਾ ਤੂੰ।
ਭਾਈ, ਤੋਤੇ ਨੂੰ ਯੂਰੀਆ ਦੇਣੀ ਹੈ।
ਬਾਗ ਸਿੰਘ।
ਲਓ ਲਓ, ਮਾਤਾ ਬਾਹਰ ਹੀ ਆ ਜਾਂਦਾ ਤੇਰਾ ਆਪਣਾ।
ਯਾਰ ਮੈਂ ਤੇਰਾ ਨਾਮ
ਹਾਂ, ਲਿਆਓ ਦੋ, ਲਿਆ ਕੇ ਦੋ, ਲਿਆਓ।
ਮੈਂ ਨਾਮ ਬੋਲਣ
ਭਾਜੀ ਨਾ ਬੋਲਣ, ਉਹ ਤੁਹਾਡਾ ਜੀ ਨਾ ਬੋਲੋਗੇ ਨਾ ਤੁਸੀਂ ਆ ਜਿਓ ਉਧਰੋਂ ਜਾਓ, ਨਾ ਬੋਲਾਂਗੇ ਆ ਜਿਓ।
ਬੋਲਿਆ ਵਾ। ਨਹੀਂ ਬੋਲਿਆ
ਮੋਹਨ ਸਿੰਘ ਭੋਲਾ ਸਿੰਘ
ਚਲੋ।
ਬੋਲ ਬੋਲਿਆ ਕਾਕੂ ਦਾ, ਕਾਕੂ ਦਾ ਹੀ ਬੋਲਿਆ।
ਓ ਜਾ ਯਾਰ, ਉਹਦਾ ਹੀ ਉਹਦਾ ਪੋਤਾ ਯਾਰ, ਉਹਦਾ ਹੀ ਪੋਤਾ ਵਾ।
ਰਵਿੰਦਰ ਸਿੰਘ ਸਨ ਚਰਨ ਸਿੰਘ।
ਪਰੇ ਕਰੋ ਯਾਰ।
ਅਗਲਾ ਨਾਮ ਬੋਲੋ ਯਾਰ। ਤਬਲਿਆਂ ਦਾ ਮੁੰਡਾ
ਉਹ ਵੀ ਨਹੀਂ ਆਇਆ।
ਮੰਗਾ ਤਬਲਿਆਂ ਦਾ। ਮੰਗਲ ਸਿੰਘ ਬੋਲੋ। ਮੰਗਲ ਸਿੰਘ ਸਨ ਮੱਖਣ ਸਿੰਘ।
ਧੰਨ ਧੰਨ ਬਾਬਾ ਦਲੀਪ ਸਿੰਘ ਕੇ ਅਪਾਰ ਕਿਰਪਾ ਨਾਲ ਜੋ ਵੀ ਹੋ ਰਿਹਾ ਵਾ, ਉਹਨਾਂ ਦੀ ਛਤਰ ਛਾਇਆ ਹੇਠ ਹੋ ਰਿਹਾ ਵਾ। ਜੋ ਵੀ ਵੀਰ ਇੱਥੇ ਜਿੰਨੇ ਵੀ ਆਏ ਆ ਜਾਂ ਜਿੰਨੇ ਵੀ ਪਿੰਡ ਦੇ ਲੋੜਵੰਦ ਪਰਿਵਾਰ ਹੈ, ਸੱਚੇ ਪਾਤਸ਼ਾਹ ਉਹਨਾਂ ਤੇ ਕਿਰਪਾ ਕਰੇ। ਬਾਬਾ ਦਲੀਪ ਸਿੰਘ ਏਦਾਂ ਹੀ ਉਹਨਾਂ ਦੀ ਕਿਰਪਾ ਬਣਾ ਰੱਖੇ, ਉਹਨਾਂ ਦੇ ਬੱਚੇ ਵਿਦੇਸ਼ਾਂ 'ਚ ਸੈੱਟ ਰਹਿਣ। ਤੇ ਹੁਣ ਜੋ ਆਉਣ ਵਾਲੇ ਟਾਈਮ 'ਚ ਹੋ ਰਿਹਾ ਵਾ, ਬਹੁਤ ਪੈਸਾ ਲਾ ਕੇ ਪਿੰਡ ਦੇ ਗਰੀਬ ਪਰਿਵਾਰ ਜਿਹੜੇ ਅਮੀਰ ਬਣਨਾ ਚਾਹੁੰਦੇ ਆ, ਤੇ ਬਾਬਾ ਦਲੀਪ ਸਿੰਘ ਨੇ ਛਤਰ ਛਾਇਆ ਰੱਖੇ ਵੀ ਜਿਹੜੇ ਬੱਚੇ ਬਾਹਰੋਂ ਡਿਪੋਰਟ ਹੋ ਕੇ ਆ ਰਹੇ ਆ ਜਾਂ ਉਹਨਾਂ ਨੂੰ ਟਰੰਪ ਸਰਕਾਰ ਸਖਤਾਈ ਕੀਤੀ ਹੈ, ਐਦਾਂ ਦਾ ਨਾ ਹੋਵੇ। ਮੈਂ ਬਾਬਾ ਦਲੀਪ ਸਿੰਘ ਅੱਗੇ ਆਪਣੇ ਪੂਰੇ ਗਰੁੱਪ ਵੱਲੋਂ ਅਰਦਾਸ ਕਰਦਾ ਹਾਂ ਵੀ ਮਹਾਰਾਜ ਉਹਨਾਂ ਦੇ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਾਡਾ ਇੱਥੇ ਇਕੱਠੇ ਹੋਣ ਦਾ ਮਕਸਦ ਗਰੀਨ ਗਰੁੱਪ
ਉਹਨਾਂ ਦੀ ਬਦੌਲਤ ਜਿਹੜੇ ਇਹਨਾਂ ਨੇ ਭਰਾ ਸਾਡੇ ਬਾਹਰ ਬੈਠੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਪਿੰਡ ਦੇ ਵਿੱਚ ਅਸੀਂ ਅਹ, ਜਿਹੜੇ ਕਿਸਾਨ ਵੀਰ ਸਾਡੇ ਜਿਹਨਾਂ ਦੀਆਂ ਫਸਲਾਂ ਜਿਹੜੀਆਂ ਤੁਸੀਂ ਤੋਂ ਪਾਰ ਮਾਰੀਆਂ ਗਈਆਂ ਸੀ, ਹੁਣ ਉਹ ਕਣਕ ਬੀਜਣ ਜਾ ਰਹੇ ਆ, ਉਹਨਾਂ ਨੂੰ ਅਸੀਂ ਡਾਇਆ ਖਾਦ ਮੁਹੱਈਆ ਕੀ- ਕੀਤੀ ਹੈ। ਇਹਨਾਂ ਦੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਪਿੰਡ ਦੇ ਬਾਨੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਦਲੀਪ ਸਿੰਘ ਮਹਾਂਪੁਰਸ਼ਾਂ ਦਾ, ਜਿਨ੍ਹਾਂ ਦੀ ਬਣਾਈ ਹੋਈ ਫੁਲਵਾੜੀ ਵਿੱਚੋਂ ਗਰੀਨ ਗਰੁੱਪ ਨੰਗਲ ਲੁਬਾਣਾ ਨੇ ਅੱਜ ਜੋ ਹੜ੍ਹ ਪੀੜਤ ਸਨ ਉਹਨਾਂ ਵਾਸਤੇ, ਜ਼ਿਮੀਂਦਾਰਾਂ ਭਰਾਵਾਂ ਵਾਸਤੇ ਡਾਇਆ ਖਾਦ ਹੈ ਜਿਹੜੀ ਉਹ ਦਿੱਤੀ ਹੈ। ਇੱਕ ਅਸੀਂ ਲਗਭਗ ਦੋ ਤੋਂ ਢਾਈ ਕਿਲੋਮੀਟਰ ਰਸਤਾ ਸੀਗਾ ਮੰਡ ਏਰੀਏ ਦਾ ਜੋ ਖਰਾਬ ਹੋ ਚੁੱਕਾ ਸੀ ਫਲੱਡ ਨਾਲ, ਉਹਨੂੰ ਅਸੀਂ ਪਰਸੋਂ ਜੇਸੀਬੀਆਂ ਲਾ ਕੇ, ਟਰੈਕਟਰ ਲਾ ਕੇ, ਹੱਲਾਂ ਕਰਾਹੇ ਸੁਹਾਗੇ ਤਵੀਆਂ ਲਾ ਕੇ ਉਹ ਰਾਹ ਜਿਹੜਾ ਚੱਲਦਾ ਕੀਤਾ ਵੈ। ਬਹੁਤ ਬਹੁਤ ਮੈਂ ਧੰਨਵਾਦ ਉਹਨਾਂ ਵੀਰਾਂ ਦਾ ਵੀ ਕਰਨਾ ਚਾਹੁੰਦਾ ਵੈ। ਤੇ ਦੂਸਰੀ ਗੱਲ, ਜਿਹੜਾ ਅਸੀਂ ਅੱਜ ਡਾਇਆ ਖਾਦ ਦਿੱਤੀ ਜ਼ਿਮੀਂਦਾਰ ਭਰਾਵਾਂ ਨੂੰ, ਇਹ ਸਾਡੇ ਐਨ ਆਰ I ਵੀਰਾਂ ਦੀ, ਸਮੂਹ ਐਨ ਆਰ I ਵੀਰਾਂ ਦੇ ਕਿਰਤ ਕਮਾਈ ਨੂੰ ਸਫਲ ਕਰਦੇ ਹੋਏ ਉਹਨਾਂ ਦੇ ਦ- ਜੋ ਦਸਵੰਧ ਕੱਢ ਕੇ ਗਰੁੱਪ ਨੂੰ ਭੇਜਦੇ ਨੇ, ਉਸ ਖਾਤੇ ਦੇ ਵਿੱਚੋਂ ਇਹ ਅੱਜ ਅਸੀਂ ਡਾਇਆ ਖਾਦ ਦਿੱਤੀ ਹੈ। ਮਾਲਕ ਮੇਰੇ ਐਨ ਆਰ I ਵੀਰਾਂ ਸਾਰਿਆਂ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਰੱਖੇ, ਗਰੀਨ ਗਰੁੱਪ ਨੂੰ, ਪਤਵੰਤੇ ਸੱਜਣਾਂ ਨੂੰ, ਸਮੂਹ ਪੰਚਾਇਤ ਨੂੰ ਚੜ੍ਹਦੀ ਕਲਾ ਰੱਖੇ।